ਗੁਜਰਾਵੰਡਾ ਜੀ ਰਾਤ 1 ਵਜ ਕੇ 19 ਮਿੰਟਾਂ ਦੇ ਬੰਦੇ ਅੰਦਰ ਬੜੇ ਚੋਰ ਜੀ ਉਦੋਂ ਵਾਰ ਜੀ ਪਏ ਰਹੇ ਸਾਨੂੰ 1 ਵਜ 55 ਮਿੰਟਾਂ ਦੇ ਖੜਕਾ ਸੁਣਿਆ ਜੀ ਸੀ ਉੱਠ ਕੇ ਬਾਹਰ ਲਿਕੜੇ ਉਹਦੋਂ ਮਤਲਬ ਬਾਹਰ ਖੜਕਾਇਆ ਜੀ ਉਦੋਂ ਉਹ ਲੰਗੇ ਜੀ ਚੋਰ ਇਹਦੋਂ ਆਏ ਇਹਦੋਂ ਘਰ ਆਏ ਦੇਖ ਕੇ ਜੀ ਸਮਾਨ ਨੂੰ ਮਤਲਬ ਵੇਅਬ ਹੋ ਗਏ ਜੀ ਅਸੀਂ ਉਹਨੂੰ ਸਾਹਮਣ ਲੰਗੇ ਇਹਦੋਂ ਬੰਦੇ ਲੰਗੇ ਜੀ ਸਾਰੇ ਹੋ ਤੁਸੀਂ ਕਿੱਥੇ ਪਏ ਸੀ ਅਸੀਂ ਅਸਟੋਰ ਨਾਲ ਲਗ ਮੈਂ ਪਏ ਜੀ ਪੋਰਚ ਜਾ ਇਹ ਸਟੋਰ ਹੈ ਜੀ ਨਾਲ ਤੇ ਰਾਤ ਨੂੰ ਕਾਰਵਾਈ ਵੀ ਪੰਜਾਬ ਦਿੱਤਾ ਸਾਹ ਹਾਂ ਜੀ ਸਾਰਾ ਰਾਤ ਦਿੰਦਾ ਜੀ ਕਿੰਨਾ ਦਾ ਨੁਕਸਾਨ ਸੋ ਡਾ 13 13 ਤੋਂ ਇਹ ਸੋਨਾ ਲੈ ਗਏ ਜੀ ਬਾਕੀ 42000 ਨਕਦੀ ਲੈ ਗਏ ਜੀ ਇਹ ਪੈਸੇ ਜਿਹੜੇ ਸੁਜੀ ਨਕਦ ਕਰੇ ਬਸ ਇਹ ਹਾਂਜੀ ਬਈਆਂ ਨੂੰ ਕਹਿੰਦਾ ਮੁਲਾਜ਼ਮਾਂ ਬਈਏ ਆਏ ਤੇ ਆਪਣੀ ਜੀ ਰੋਣ ਲਈ ਉਹਨਾਂ ਨੇ ਉਹ ਪੈਸੇ ਆਪਣੇ ਬਿਹਾਰ ਤੇ ਨਾ ਕੇ ਦਿਵਾ ਲਈ ਜੀ ਸਾਨੂੰ ਨਗਦ ਦੇ ਕੇ ਦੇ ਰੇ ਪੀਟੀਐਮ ਕਰਾ ਲੈ ਦੀ ਜੋ ਪੈਸੇ ਨਾਲ ਹਾਲੇ ਛੁੱਟੀ ਕਾ ਕੇ ਗਿਆ ਨਹੀਂ ਕੰਮ ਜੀ ਸਾਨੂੰ ਇੱਧਰ ਅੱਜ ਚਮਕਾ ਕਰਾਉਣੇ ਦੀ ਜਿਹੜਾ ਸੋਨਾ ਲੈ ਗਏ ਜੀ ਇਹਦਾ ਤੌਰੇ ਉਹਦੇ ਵਿੱਚ ਕੀ ਕੁਝ ਉਹ ਦੋ ਉਹ ਕਰਦਿਆਂ ਨੂੰ ਪਤਾ ਜੀ ਮਾੜਾ ਜਿਹਾ ਬਣਾ ਗਏ ਤੇ ਉਸ ਤੋਂ ਇਲਾਵਾ ਹੋਰ ਵੀ ਕੋਈ ਸਮਾਨ ਚੱਕਿਆ ਗਿਆ? ਨਹੀਂ ਹੋਰ ਨਹੀਂ ਚੱਕਿਆ ਗਿਆ। ਕੀ ਲੱਗਦਾ ਜਿਸ ਤਰ੍ਹਾਂ ਨਿਮਾਰੀ ਪੱਟੀ ਗਈ ਆ ਅੰਦਰ ਆ ਕੇ ਕੀ ਕੋਈ ਪੇਤੀ ਬੰਦੇ ਦਾ ਕੰਮ ਆ ਜਾਂ ਕੋਈ ਸ਼ੱਕ ਆ ਕਿਸੇ ਤੇ? ਹਾਂ ਐਂ ਤਾਂ ਕੀ ਪਤਾ ਲਾ ਜੀ ਉਹ ਪੇਤੀ ਦਾ ਕੀ ਉਹ ਇਨਕਾਰ ਹੀ ਕਰ ਲੈਣੇ ਪੁਲਿਸ ਆ ਤੜਕੇ ਬੁਲਾਏ ਹੋਣੇ ਜੀ ਸਾਰੇ। ਉਹ ਕਹਿੰਦੇ ਨੇ ਵੀ 24 ਘੰਟੇ ਜ ਹੱਲ ਕਰ ਦਾਂਗੇ। ਬਾਕੀ ਦੇਖੋ ਜੀ ਹਜੇ। ਹੋਰ ਵੀ ਕੋਈ ਚੋਰੀ ਹੋਈ ਆ ਪਿੰਡ 'ਚ ਜੀ। ਇਹਦੇ ਨਾਲ ਹਾਂ ਜੀ ਗੁਰਬਾਚਨਗੇ ਹੋਈ ਜਾਂਦਾ। ਇੱਕ ਦੂ ਬਾਅਦ ਮੇਰ ਤੋਂ ਬਾਅਦ 2:30 ਹਾਂ ਹਾਂ 2:30 ਵਜੇ ਉਧਰ ਹੋਈ ਜਾ ਕੇ ਜੀ। 1:51 ਦੇ ਛੁੱਟ ਖੜੇ ਤੇ ਇਥੋਂ ਜੀ ਇਹਦੇ ਵਿੱਚ ਆ ਕੇ ਮਤਲਬ ਬੰਦੇ ਹੋ ਸਭਾ ਤੋਂ ਹੋਏ ਉਹ ਕਰੇ ਵਾਗੇ ਦੱਰੇ ਨਹੀਂ ਟਿੱਕੁਰਾ ਦੋ ਚੋਰੀ ਹਾਂ ਜੀ ਉਹ ਵੀ ਜਸਵਿੰਦਰ ਉਧਰ ਕੋਰ ਬਚਨਦਾ ਜੀ ਉਹਨਾਂ ਦੇ ਵੀ ਕਾਫੀ ਨੁਕਸਾਨ ਹੋਏ ਉਹਦੇ ਮਤਲਬ ਐਲ ਸੀ ਡੀ ਲੈ ਗਏ ਬਾਕੀ ਬਾਕੀ ਊਂ ਕੱਪੜੇ ਕੁੱਪੜੇ ਜਿਵੇਂ ਆ ਫਰੋਲੇ ਨੇ ਆਏ ਫਰੋਲੇ ਪੈਨੇ ਬਾਕੀ ਉਹ ਭੱਜ ਗਏ ਫਿਰ ਉਤ ਕੀ ਮੰਗ ਕਰਦੇ ਹੋ ਮੰਗ ਤਾਂ ਇਹੀ ਹੈ ਜੀ ਬਸ ਇਨਸਾਫ ਹੋਣਾ ਚਾਹੀਦਾ ਬੰਦੇ ਨੂੰ ਜਿਹੜਾ ਕੋਈ ਸਮਾਨ ਹੈ ਜੀ ਸਾਰਾ ਮਿਲ ਜੇ ਜੀ ਖੇਤੀ ਕਰਦੇ ਹੋ ਹਾਂ ਜੀ ਖੇਤੀ ਕਰਦੇ ਅੱਛਾ ਜਿਸ ਤਰ੍ਹਾਂ ਹੁਣ ਖੇਤੀ ਕਰਦੇ ਹੋ ਤੁਸੀਂ ਰੋਡ ਦੇ ਉੱਤੇ ਖੇਤਾਂ ਜੇ ਮਕਾਨ ਹੈਗਾ ਜੀ ਜਦੋਂ ਇਸ ਤਰ੍ਹਾਂ ਦੀਆਂ ਅਗੇ ਦੇਖਿਆ ਜਾਂਦਾ ਕਿ ਸ਼ਹਿਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਦੇ ਬਾਜ਼ਾਰਾਂ ਦੇ ਵਿੱਚ ਹੋ ਪਿੰਡਾਂ ਦੇ ਵਿੱਚ ਚੋਰ ਆ ਬੜੇ ਹੋਰ ਜੀ ਰਾਤ ਨੂੰ ਆਏ ਵੀ ਰਹਿੰਦੇ ਨੇ ਜੀ ਕੀ ਪਤਾ ਕਿਥੇ ਆਰ ਹੋਏ ਬੰਦੇ ਕੋਲ ਕੀ ਮੌਕੇ ਤੇ ਹੁੰਦਾ ਜੀ ਕੋਈ ਛੱਟ ਫੇਟ ਵੀ ਮਾਰਸਦਾ ਬੰਦਾ ਕੋਈ ਸੋਨੂੰ ਕੋਈ ਕੈਮਰੇ ਦੇ ਵਿੱਚ ਜਾਂ ਕੋਈ ਪਤਾ ਲੱਗਿਆ ਕੁਝ ਕਿਸੇ ਕੈਮਰੇ ਦਾ ਇੱਕ ਕਮਾਂਡੀ ਤੇ ਪਤਾ ਲੱਗਿਆ ਜੀ ਉਹਨੇ ਐ ਮਤਲਬ ਘਰ ਦੇਣਾ ਮੋੜੀਆਂ ਉਹਨੂੰ ਦੋ ਬੰਦੇ ਛਕਲਾ ਦੇਖ ਰਹੇ ਨੇ ਜੀ ਕੋਟ ਉੱਪਰ ਦੀ ਬੱਸ ਉਹਦੂਆ ਖ ਹੋਇ ਕੁਝ ਨਹੀਂ ਦਿਖਾਈ ਜੀ ਵੀ ਉਹ ਲੱਕੜੇ ਨੇ ਘੱਲੇ ਮਾਰੇ ਛਾਲਾ ਉਹ ਦੂਆ ਕੋ ਇਨਕਾਰ ਨਹੀਂ ਹੋਈ ਜੀ ਕਿਸੇ ਤਰ੍ਹਾਂ ਦਾ ਕੋਈ ਜਿਹੜੇ ਸੁੱਤੇ ਪਏ ਤੁਸੀਂ ਕੋਈ ਸੋਨ ਇਦਾਂ ਬਖੜਕਾ ਬਕਰਦੇ ਨੇ ਪਾਣੀ ਪੀਣ ਵਾਸਤੇ ਬਾਹਰ ਹੀ ਖੋਲੇ ਬਾਹਰ ਨਹੀਂ ਖੋਲੇ ਅੰਦਰੋਂ ਹਾਂ ਉਹ ਕਹਿੰਦੀ ਖੜਕ ਹਾਂ ਸਵੇਰੀ ਪਤਲ ਕੇ ਇੱਕ ਵਜੇ 19 ਮਠਾ ਤੇ ਵਾਲਾ ਤੋਂ ਹੁੰਦੀ ਜੀ ਕੈਮਰੇ ਦੇ ਹਿਸਾਬ ਨਾਲ ਉੱਥੋਂ ਅਸੀਂ 1:51 ਤੇ ਉੱਠਿਆ ਜੀ ਇਹ ਇੱਕ 1:51 ਚਾਹ ਦੇ ਵਿਚਾਲੇ ਇਹ ਚੀਜ਼ ਹੋ ਗਈ ਜੀ ਉਹ ਵਸਾ ਅੱਧੇ ਰੋਟੇ ਸਾਬਾ ਵੀ ਕੱਢ ਕੇ ਬਾਹਰ ਧਰ ਕੇ ਵਾਗੇ ਜੀ ਹੁਣ ਐਸਐਚਓ ਨਾਲ ਗੱਲ ਹੋਈ ਏ ਤੁਹਾਡੀ ਕੀ ਕਹਿੰਦੇ ਨੇ ਐਸਐਚਓ ਕਹਿੰਦੇ ਜੀ ਬੰਦਾ ਲੈ ਕੇ ਆ ਰਹੇ ਇੱਕ ਕੋਈ ਫੋਟਾ ਮਲਾਜ਼ਮ ਕੋਈ ਪਤਾ ਨਹੀਂ ਕਿਉਂ ਖੜਾ ਫੜਿਆ ਹੋਇਆ ਪੈੜ ਪੈੜ ਦਿਖਾਈ ਆਈ ਉਹਨਾਂ ਨੂੰ ਜੀ ਉਹ ਦੇਖ ਆ ਬੰਦਾ ਲੈ ਕੇ ਨੱਧਾ ਘੰਟਾ ਰੇਟ ਕਰ ਰੋਹਣੀ ਬੜੀ ਕਿੱਥੋਂ ਦੀ ਜੀ ਹਾਂ ਬੜੀ ਕਿੱਥੋਂ ਦੀ ਉਹ ਮੋਰੀ ਵਿੱਚ ਦੀ ਬੜੇ ਨੇ ਪਰ ਪੀਚਨ ਵਿੱਚ ਦੀ ਜੀ ਜਾਲੀ ਵਾਂ ਵੱਢ ਕੇ ਇੱਕ ਬੱਚੇ ਨੇ ਹੱਥ ਪਾ ਕੇ ਅੰਦਰ ਦੀ ਖੋਲਿਆ ਬਾਕੀ ਨੂੰ ਅੰਦਰ ਵੜਾ ਜੀ ਕੀ ਨਾਮ ਹੈ ਜੀ ਕਰਮਜੀਤ ਕਰਦੇ ਕਿਸ ਤਰ੍ਹਾਂ ਘਟਣਾ ਵਾਪਰੀ ਹੈ ਜੀ ਕੀ ਕੁਝ ਸਮਾਨ ਜਿਹੜਾ ਹੈਗੇ ਲੈ ਗਏ ਬੱਟਨਾ ਤਗੀ ਜੀ ਵੀ 1 ਵਜੇ ਤੋਂ ਬਾਅਦ ਬਾਅਦ ਹੋਇਆ ਜੀ 55 ਮਿੰਟਾਂ ਤੱਕ ਅਸੀਂ ਉੱਠ ਖੜੇ ਸ਼ਾਂਪਾ ਸੀ ਤਿੰਨ ਦੋ ਜਣ ਇੱਕ ਮੇਰੀ ਲੜਿੰਦੀ ਜੀ ਦੋ ਕੜੇ ਸੀ ਇੱਕ ਲੈੜੀ ਸੀ ਇਹ ਕੁਛ ਲੈ ਗਈ ਕਿੰਨਾ ਸੋਲੋ ਬਣ ਰਹੀ ਸਰ ਦੇਖ ਲੋ 3 3 2 2 3 3 ਤੋੜੇ ਸੀ ਗਈ ਕਿ ਕਿ ਚੀਜ਼ ਸੀ ਪੈਸੇ ਵੀ ਸੀ ਹਾਂਜੀ ਪੈਸੇ ਵੀ ਸੀ ਗਈ ਤੁਸੀਂ ਨਾਲ ਵਾਲੇ ਕਮਰੇ ਚ ਪਈ ਹਾਂਜੀ ਇਸ ਕਮਰੇ ਸੇ ਪੈਸੇ ਸੀ ਗਏ ਸੀ ਨਾਨ ਜੀ ਸਾਨੂੰ ਦੱਸ ਫਿਰ ਬਾਸਮਨ ਖੜਕਾ ਹੀ ਸੋਣਿਆ ਜੀ ਫਿਰ ਮੈਂ ਬਾਹਰ ਖੋਲਣ ਲੱਗੀ ਵਾਰ-ਵਾਰ ਲੱਗਿਆ ਹੋਇਆ ਸੀ ਹੁੰਡਾ ਤੇ ਐਨੇ ਤਾਂ ਇਹ ਫਿਰ ਉਹ ਭੱਜ ਗਈ ਜਰਾ ਇਹ ਕੰਦਾ ਦੇ ਕੋਲ ਜਿਹੜਾ ਰੈਸਟੋਰੈਂਟ ਚੋਰੀ ਕਰ ਲੈਣ ਦੇ ਤਾਂ ਮਹੌਲ ਕਹਿ ਲਗ ਰਿਹਾ ਬਹੁਤ ਖਰਾਬ ਹੋ ਗਿਆ ਜੀ ਇਸ ਤਰ੍ਹਾਂ ਨਾ ਮੁਸ਼ਕਲ ਹੋ ਜੂ ਇਸ ਤਰ੍ਹਾਂ ਤਾਂ ਕੀ ਬੱਚੇ ਨੇ ਇੱਕ ਬੇਟਾ ਜੀ ਕੋਈ ਇਸ ਤਰ੍ਹਾਂ ਲੱਗ ਰਿਹਾ ਥੋੜੀ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਚੋਰੀ ਜਿਹੜੀ ਲੱਭੀ ਵੀ ਮੇਰੇ ਨੂੰ ਵੀ ਉਸ ਨਾਲ ਗੱਲ ਹੋਈ ਪੈਂਦੇ ਤਾਂ ਹੈਗੇ ਮੰਗ ਤਾ ਹੀ ਸਾਨੂੰ ਮਿਲਣਾ ਚਾਹੀਦਾ ਸਾਡਾ ਸਮਾਨ ਇਹ ਉਸ ਤਰ੍ਹਾਂ ਗਰੀਬ ਬੰਦੇ ਅਸੀਂ ਕਿਹੜਾ ਕੋਈ ਨੌਕਰੀ ਆਈ ਸਾਡੇ ਤਾਂ ਖੇਤੀ ਆ ਮਰਟੀ ਜਮੀਨਾਂ ਦੀ ਕੀਤੀ ਕਰਦੇ ਆ ਯਾਪ ਕੋ ਖਤਰਾ ਵੀ ਹੋ ਸਕਦਾ ਜਿਵੇਂ ਜੇ ਤੁਸੀ ਲੱਗ ਪਈ ਹਾਂਜੀ ਹੋ ਹੋ ਵੀ ਸਕਦਾ ਜੀ ਹੁਣ ਅਸੀਂ ਬਾਹਰ ਨਿਕਲਦੇ ਜੀ ਸਾਨੂੰ ਮਾਰ ਵੀ ਸਕਦੇ ਸੀ ਗਏ ਹਾਂਜੀ ਇਹ ਅੱਜ ਗੁਜਰਾਤ ਸਰੇ ਸਾਨੂੰ ਆਈ ਸੀ ਇੱਕ ਫੋਨ ਫੋਨ ਕਾਲ ਆਈ ਸੀ ਇਥੇ ਚੋਰੀ ਹੋਈ ਹੈ ਤੇ 16 ਬਤੋਲੇ ਸੋਨਾ ਇੱਕ ਪਿੰਡ ਤੋਂ ਵਾਰ-ਵਾਰ ਘਰ ਹੈ ਉਹ ਚੋਰੀ ਹੋਇਆ ਸੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਮੌਕਾ ਦੇਖ ਲਿਆ ਕਿ ਉਮੀਦ ਹੈ ਅਸੀਂ ਜਲਦੀ ਚੋਰਾਂ ਨੂੰ ਰਾਉਂਡ ਅਪ ਕਰ ਲਾਂਗੇ ਮਤਲਬ ਕਿ ਜੀ ਦੋ ਚੋਰੀਆਂ ਇੱਕੋ ਰਾਉਂਡ ਹੋ ਗਈਆਂ ਹਾਂ ਇੱਕ ਦੂਜੇ ਘਰ ਦੇ ਵਿੱਚੋਂ ਐਲਸੀਡੀ ਗਈ ਹੈ ਜੀ ਉਹ ਵੀ ਨਾਲ ਹੀ ਘਰ ਜਾਂਦੇ ਹੋਏ ਉਸ ਘਰ ਚੋਂ ਉਹ ਐਲਸੀਡੀ ਚੋਰੀ ਕਰਕੇ ਲੈ ਗਏ ਜੀ ਜਿੰਨਾ ਦੀ ਚੋਰੀ ਹੋਈ ਹੈ ਜੀ ਸੋਨਾ ਚੋਰੀ ਹੋਇਆ ਹੈ ਇਹੇ ਜਿਹਾ ਲਾਪਰਵਾਹ ਦੇ ਜੀ ਵੀ ਜੀਮੀਦਾਰ ਪਰਿਵਾਰ ਹੈ ਜੀ ਆਪ ਇੱਕ ਪਰਿਵਾਰ ਦੂਸਰੇ ਕਮਰੇ ਵਿੱਚ ਏਸੀ ਦੇ ਵਿੱਚ ਸੁੱਤਾ ਹੋਇਆ ਸੀ ਤੇ ਇਹ ਪੇਟੀਆਂ ਵਾਲਾ ਕਮਰਾ ਜਿਹੜਾ ਸਿੰਦਾ ਦਾ ਹੈਗਾ ਸੀ ਸਟੋਰ ਉਹਦੇ ਵਿੱਚੋਂ ਸਮਾਨ ਚੋਰੀ ਹੋ ਗਿਆ ਕਿਸ ਤਰ੍ਹਾਂ ਚੋਰ ਅੰਦਰ ਬੜੇ ਜੀ ਕਿਸ ਤਰ੍ਹਾਂ ਇਹ ਰਸੋਈ ਦੀ ਬਾਰੀ ਦੇ ਵਿੱਚ ਉਹਦੇ ਜਾਲੀ ਕੱਟ ਕੇ ਉਹ ਕੁੰਡੀ ਖੋਲ ਕੇ ਫਿਰ ਅੰਦਰ ਬੜੇ ਨੇ ਤੇ ਮੁੱਢਲੀ ਜਾਂਚ ਤੋਂ ਲੱਗਦਾ ਵੀ ਚੋਰ ਜਿਵੇਂ ਉਹਨਾਂ ਵਿੱਚ ਇੱਕ ਨਵਾਲਗ ਬੱਚਾ ਵੀ ਪ੍ਰਤੀਤ ਹੁੰਦਾ ਤੇ ਉਮੀਦ ਹੈ ਅਸੀਂ ਜਲਦੀ ਟ੍ਰੈਸ ਕਰ ਲਾਂਗੇ ਹਾਂ ਮਿਲੇ ਨੇ ਹਾਂਜੀ ਸਾਨੂੰ ਕੁਝ ਕਲੂ ਮਿਲੇ ਨੇ ਫੁਟੇਜ ਤੋਂ ਅਸੀਂ ਜਲਦੀ ਰੌਂਡ ਅਪ ਕਰ ਲਾਂਗੇ ਤੁਹਾਡੀ ਟੀਮ ਲੱਗੀ ਹੋਈ ਐ ਇਸ ਵੇਲੇ ਕੋਈ ਦੇਖਿਆ ਜਾ ਰਿਹਾ ਕਿ ਸੀਸੀਟੀਵੀ ਮੋਲੇਜ ਵੀ ਚੈੱਕ ਕਰ ਰਹੇ ਹੋ ਕੁਝ ਕੁਲੂ ਮਿਲੇ ਗਏ ਹਾਂਜੀ ਉਹਦੇ ਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਉਮੀਦ ਹੈ ਵੀ ਸ਼ਾਮ ਤੱਕ ਇਹਨੂੰ